ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janamsakhi ਸ਼੍ਰੀ Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। sakhi ਕਪੂਰੇ ਦਾ ਮੁਆਫੀ ਮੰਗਣਾ ਤੇ ਸਤਿਗੁਰੂ ਜੀ ਦਾ ਢਿਲਵਾਂ ਤੋਂ ਅੱਗੇ ਜਾਣਾ। ਕਪੂਰੇ ਦੇ ਪੁੱਤਰਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਗੁੱਸੇ ਹੋ ਕੇ ਅੱਗੇ ਚਲੇ ਗਏ ਹਨ ਤੇ ਇਹ ਵੀ ਗਿਆਨ ਹੋ ਗਿਆ ਕਿ ਉਹ ਦੂਰ ਨਹੀਂ ਗਏ, ਸਗੋਂ ਸੋਢੀ ਕੌਲ ਪਾਸ ਹਨ। ਉਹਨਾਂ ਨੇ ਆਪਣੇ ਬਾਪ ਕਪੂਰੇ ਨੂੰ ਮਜਬੂਰ ਕੀਤਾ ਕਿ ਉਹ ਜ਼ਰੂਰ ਸਤਿਗੁਰੂ ਜੀ ਪਾਸ ਚੱਲਣ ਤੇ ਸਰਾਪ ਦੀ ਥਾਂ ਵਰ ਪ੍ਰਾਪਤ ਕਰਨ। ਪੁੱਤਰਾਂ ਦਾ ਆਖਾ ਕਪੂਰਾ ਮੋੜ ਨਾ ਸਕਿਆ। ਅੱਗੇ ਮੇਰੇ ਸਤਿਗੁਰੂ ਜੀ ਦੀਵਾਨ ਲਾ ਕੇ ਬੈਠੇ ਸਨ। ਬਹੁਤ ਸਾਰੇ ਮਾਲਵੇ ਤੇ ਬਹਿਰਾਣਾ ਦੇ ਜਵਾਨ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠੇ ਹੋਏ ਉਪਦੇਸ਼ ਸਰਵਣ ਕਰ ਰਹੇ ਸਨ। ਉਸ ਸਮੇਂ ਚੌਧਰੀ ਕਪੂਰੇ ਨੇ ਜਾ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਉਸਦੇ ਪੁੱਤਰ ਵੀ ਨਮਸਕਾਰ ਕਰਕੇ ਬੈਠ ਗਏ। ਵੱਡੇ ਪੁੱਤਰ ਸੁਖੀਏ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਬੰਦੇ ਭੁੱਲਣਹਾਰ ਹਨ। ਅਸਾਂ ਦਾ ਬਾਪ ਭੁੱਲ ਗਿਆ, ਭੁੱਲਿਆ ਵੀ ਇਸ ਡਰ ਕਰਕੇ ਕਿਉਂਕਿ ਤੁਰਕ ਬਹੁਤ ਜ਼ਾਲਮ ਹਾਕਮ ਹੈ। ਇਸ ਦੀ ਭੁੱਲ ਬਦਲੇ ਜੋ ਆਪਨੇ ਬਚਨ ਕੀਤਾ ਹੈ ਉਸ ਦੀ ਖਿਮਾ ਬਖਸ਼ੋ, ਮਿਹਰ ਕਰੋ। ਆਪ ਵਰਗੇ ਮਹਾਬਲੀਆਂ ਤੇ ਮਹਾਪੁਰਸ਼ਾਂ ਨੂੰ ਕ੍ਰੋਧ ਵਿੱਚ ਨਹੀਂ ਆਉਣਾ ਚਾਹੀਦਾ। ਅਸੀਂ ਤਾਂ ਬੱਚੇ ਹਾਂ, ਅਸਾਂ ਉੱਤੇ ਹੀ ਦਇਆ ਕਰੋ। ਅਸਾਂ ਦਾ ਇਹ ਕਿਲ੍ਹਾ ਨਾ ਸੜੇ ਤੇ ਨਾ ਸ਼ਹਿਰ ਉਜੜੇ। ਜੋ ਸੇਵਾ ਆਖੋ ਕਰਨ ਨੂੰ ਤਿਆਰ ਹਾਂ, ਬਸ ਮਿਹਰ ਕਰੋ, ਮਿਹਰ। ਹੇ ਭਗਵਾਨ, ਅਸਾਂ ਦੇ ਬਾਪ ਨੂੰ ਖਿਮਾ ਬਖਸ਼ੋ। ਸੋਢੀ ਕੌਲ ਵੀ ਬੈਠਾ ਸੀ। ਉਸਨੇ ਵੀ ਲਾਗਿਓ ਬੇਨਤੀ ਕਰ ਦਿੱਤੀ, ਮਹਾਰਾਜ, ਇਹ ਬੱਚੇ ਬੜੇ ਨੇਕ ਹਨ। ਆਪ ਨੇ ਜੋ ਬਚਨ ਕੀਤਾ ਹੈ ਉਸ ਨਾਲ ਤਾਂ ਇਹਨਾਂ ਤੇ ਅਸਰ ਪਵੇਗਾ। ਜੇ ਕਪੂਰਾ ਮਾਰਿਆ ਗਿਆ ਤੇ ਕਿਲ੍ਹਾ ਉੱਜੜ ਗਿਆ ਤਾਂ ਇਹ ਮਾਸੂਮ ਕਿੱਧਰ ਜਾਣਗੇ? ਦਇਆ ਕਰੋ, ਹੇ ਕਿਰਪਾ ਦੇ ਸਾਗਰੋ, ਦਇਆ ਕਰੋ। ਉਸ ਵੇਲੇ ਕਪੂਰਾ ਵੀ ਚੁੱਪ ਨਾ ਰਹਿ ਸਕਿਆ। ਉਸ ਦੇ ਨੈਣਾਂ ਵਿੱਚ ਵੀ ਜਲ ਆ ਗਿਆ ਤੇ ਉਸਨੇ ਬਾਹੀਂ ਲੰਮੀਆਂ ਕਰਕੇ ਸਤਿਗੁਰੂ ਜੀ ਦੇ ਚਰਨ ਫੜ ਲਏ। ਲੰਮੇ ਹੌਕੇ ਲੈਂਦਾ ਹੋਇਆ ਉਹ ਇਉਂ ਡਡਿਆ ਕੇ ਬੇਨਤੀ ਕਰਨ ਲੱਗਾ, ਦਾਤਾ, ਮੇਰੇ ਤੇ ਮਿਹਰ ਕਰੋ, ਮੈਂ ਭੁੱਲ ਗਿਆ, ਮੈਂ ਪਾਪੀ ਕੋਲੋਂ ਮਾੜੇ ਬਚਨ ਨਿਕਲ ਗਏ, ਮੇਰੇ ਤੇ ਦਿਆਲਤਾ ਕਰੋ। ਸਤਿਗੁਰੂ ਜੀ ਨੇ ਫਰਮਾਇਆ, ਚੌਧਰੀ, ਜਿਹੜਾ ਬਚਨ ਹੋ ਗਿਆ ਹੈ ਉਹ ਤਾਂ ਨਹੀਂ ਟਲ ਸਕਦਾ। ਤੇਰਾ ਅੰਤ ਫਾਹੇ ਦੇ ਰੂਪ ਵਿੱਚ ਹੋਵੇਗਾ, ਪਰ ਤੇਰੇ ਪੁੱਤਰਾਂ ਵਾਸਤੇ ਇਹ ਹੈ ਕਿ ਜੇ ਉਹ ਅੰਮ੍ਰਿਤ ਛਕ ਲੈਣ ਤੇ ਤਿਆਰ ਬਰ ਤਿਆਰ ਸਿੰਘ ਰਹਿੰਦੇ ਹੋਏ ਪੰਥ ਦੀ ਸੇਵਾ ਕਰਦੇ ਰਹਿਣਗੇ ਤਾਂ ਇਹਨਾਂ ਦਾ ਇਕਬਾਲ ਬਹੁਤ ਵੱਡਾ ਹੋਵੇਗਾ, ਕਿਸੇ ਗੱਲ ਦਾ ਘਾਟਾ ਨਹੀਂ ਰਹੇਗਾ, ਰਾਜ ਕਰਨਗੇ। ਇਹਨਾਂ ਨੂੰ ਅੰਮ੍ਰਿਤ ਛਕਾ ਲੈ। ਕਪੂਰਾ, ਮਹਾਰਾਜ, ਹੁਣੇ ਹੀ ਆਪ ਅੰਮ੍ਰਿਤ ਛਕਾ ਦਿਓ, ਇਹੀ ਸ਼ੁਭ ਸਮਾਂ ਹੈ। ਉਸੇ ਵੇਲੇ ਸਤਿਗੁਰੂ ਜੀ ਨੇ ਅੰਮ੍ਰਿਤ ਤਿਆਰ ਕੀਤਾ। ਜਦੋਂ ਅੰਮ੍ਰਿਤ ਤਿਆਰ ਹੋ ਗਿਆ ਤਾਂ ਕਪੂਰੇ ਦੇ ਪੁੱਤਰ ਅਤੇ ਸੋਢੀ ਕੌਲ ਦਾ ਪੋਤਰਾ ਅਭੈ ਚੰਦ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਏ। ਸਾਹਿਬਾਂ ਨੇ ਅੰਮ੍ਰਿਤ ਛਕਾਇਆ। ਉਹਨਾਂ ਨੂੰ ਤਿਆਰ ਬਰ ਤਿਆਰ ਸਿੰਘ ਸਜਾ ਕੇ ਪਹਿਲਾਂ ਸੋਢੀ ਅਭੈ ਚੰਦ ਨੂੰ ਬਚਨ ਕੀਤਾ, ਸਤਿਗੁਰੂ ਜੀ ਦਾ ਬਚਨ ਸੀ ਕਿ ਕੋਈ ਸਿੱਖ ਪ੍ਰਿਥੀ ਚੰਦ ਦੀ ਔਲਾਦ ਨਾਲ ਨਾ ਵਰਤੇ, ਪਰ ਅੱਜ ਤੋਂ ਅਸੀਂ ਆਖਦੇ ਹਾਂ, ਜਿਹੜਾ ਸੋਢੀ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜ ਜਾਵੇ, ਉਸ ਨਾਲ ਖਾਲਸਾ ਪੰਥ ਵਰਤੇ, ਕਿਉਂਕਿ ਅੰਮ੍ਰਿਤ ਛਕਣ ਸਮੇਂ ਹਰੇਕ ਮਨੁੱਖ ਦੇ ਪਹਿਲੇ ਕਰਮ, ਜਨਮ ਤੇ ਗੋਤਰ ਆਦਿ ਖਤਮ ਹੋ ਜਾਂਦੇ ਹਨ। ਨਵਾਂ ਜਨਮ ਹੁੰਦਾ ਹੈ। ਜਦੋਂ ਨਵਾਂ ਜਨਮ ਹੋਵੇ, ਫਿਰ ਪਹਿਲੇ ਜਨਮ ਦੇ ਸੰਸਕਾਰ ਮਿਟ ਜਾਂਦੇ ਹਨ। ਜਿੰਨਾ ਚਿਰ ਸਿੱਖੀ ਨੂੰ ਧਾਰਨ ਕਰੀ ਰੱਖਣਗੇ, ਓਨਾ ਚਿਰ ਕਿਸੇ ਗੱਲ ਦਾ ਘਾਟਾ ਨਹੀਂ ਰਹੇਗਾ। ਇਸ ਦੇ ਪਿੱਛੋਂ ਸਤਿਗੁਰੂ ਜੀ ਨੇ ਕਪੂਰੇ ਦੇ ਪੁੱਤਰਾਂ ਨੂੰ ਇੱਕ ਖੰਡਾ ਦੇ ਕੇ ਬਚਨ ਕੀਤਾ, ਜਿੰਨਾ ਚਿਰ ਇਸ ਖੰਡੇ ਦਾ ਸਤਿਕਾਰ ਕਰਦੇ ਰਹਿਣਗੇ, ਓਨਾ ਚਿਰ ਰਾਜ ਭੋਗਣਗੇ। ਅਜੇ ਐਸੇ ਬਚਨ ਹੋ ਹੀ ਰਹੇ ਸਨ ਕਿ ਪੌਰ ਪਿੰਡ ਦੇ ਬਖਸ਼ਾ ਸਿੰਘ ਤੇ ਉਹਦੇ ਸਾਥੀ ਘੋੜਿਆਂ ਤੇ ਸਵਾਰ ਹੋਏ ਤੇਜ਼ ਰਫ਼ਤਾਰ ਵਿੱਚ ਸਤਿਗੁਰੂ ਜੀ ਦੇ ਪਾਸ ਪੁੱਜੇ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਸੂਬੇ ਸਰਹੰਦ ਦੇ ਵਜ਼ੀਰ ਖਾਨ ਦਾ ਤੋਰਿਆ ਹੋਇਆ ਲਸ਼ਕਰ ਵਾਹੋ ਦਾਹੀ ਆਪ ਦੀ ਭਾਲ ਵਿੱਚ ਆ ਰਿਹਾ ਹੈ। ਲਸ਼ਕਰ ਦੀ ਗਿਣਤੀ ਸੱਤ ਹਜ਼ਾਰ ਦੇ ਕਰੀਬ ਦੱਸੀ ਦੀ ਹੈ। ਆਸ ਹੈ ਪੰਜ ਕੁ ਦਿਨਾਂ ਨੂੰ ਇੱਥੇ ਪਹੁੰਚ ਜਾਵੇਗਾ। ਜਿਵੇਂ ਹੁੰਦਾ ਹੈ ਆਪਣੇ ਆਪ ਦਾ ਬਚਾਅ ਕਰ ਲਓ। ਲਸ਼ਕਰ ਦੇ ਨਾਲ ਮੁਲਖਈਆ ਵੀ ਹੈ। ਕਪੂਰਾ, ਕਪੂਰੇ ਦੇ ਪੁੱਤਰ, ਕੌਲ ਦੇ ਪੁੱਤਰ ਸਾਰੇ ਉੱਥੇ ਸਨ। ਉਹਨਾਂ ਸਾਰਿਆਂ ਨੇ ਭਾਈ ਬਖਸ਼ਾ ਸਿੰਘ ਦੇ ਬਚਨਾਂ ਨੂੰ ਸੁਣਿਆ। ਉਹ ਵੀ ਸੋਚਾਂ ਵਿੱਚ ਗੁੰਮ ਹੋ ਗਏ ਕਿ ਕੀ ਕੀਤਾ ਜਾਵੇ। ਉਹਨਾਂ ਅਜੇ ਕੋਈ ਗੱਲ ਨਹੀਂ ਸੀ ਕੀਤੀ ਕਿ ਸਤਿਗੁਰੂ ਜੀ ਨੇ ਬਚਨ ਕੀਤਾ, ਕਿਉਂ ਭਾਈ, ਦੱਸੋ, ਤੁਸੀਂ ਤਾਂ ਇਸ ਇਲਾਕੇ ਦੇ ਭੇਤੀ ਹੋ, ਕਿਵੇਂ ਤੇ ਕਿੱਥੇ ਦੁਸ਼ਮਣ ਨਾਲ ਟੱਕਰ ਲਈ ਜਾਵੇ ਤਾਂ ਕਿ ਦੁਸ਼ਮਣ ਨੂੰ ਹਾਰ ਹੋਵੇ। ਦੁਸ਼ਮਣ ਬਹੁਤ ਜ਼ਿੱਦ ਤੇ ਅੜਿਆ ਹੋਇਆ ਹੈ, ਉਸ ਦਾ ਮੂੰਹ ਭੰਨਣਾ ਹੀ ਚੰਗਾ ਹੈ। ਦੱਸੋ ਕਿਸ ਟਿਕਾਣੇ ਪੁੱਜੀਏ? ਕਪੂਰੇ ਨੇ ਉੱਤਰ ਦਿੱਤਾ, ਮਹਾਰਾਜ, ਇੱਥੋਂ ਥੋੜ੍ਹੀ ਦੂਰ ਖਿਦਰਾਣੇ ਦੀ ਢਾਬ ਹੈ। ਉਸ ਢਾਬ ਦੇ ਕਿਨਾਰੇ ਬਿਰਾਜੋ। ਉਹਦੇ ਚੌਗਿਰਦੇ ਬਾਰਾਂ ਕੋਹ ਕਿਤੇ ਪਾਣੀ ਨਹੀਂ। ਢਾਬ ਉੱਤੇ ਆਪ ਦਾ ਕਬਜ਼ਾ ਹੋਵੇਗਾ। ਦੁਸ਼ਮਣ ਪਾਣੀ ਹੱਥੋਂ ਤ੍ਰਿਹਾਇਆ ਮਰਦਾ ਹੋਇਆ ਵਾਪਸ ਮੁੜ ਜਾਵੇਗਾ। ਮਾਲਵੇ ਵਿੱਚ ਤ੍ਰੇਹ ਝੱਲਣੀ ਔਖੀ ਹੈ। ਕੁਝ ਬੈਰਾੜ ਤੁਸਾਂ ਦੀ ਸੇਵਾ ਕਰਨਗੇ। ਉੱਧਰ ਚਲੋ, ਇੱਕ ਵਾਰ ਦੁਸ਼ਮਣ ਖਿੱਲਰ ਗਿਆ ਤਾਂ ਮੁੜ ਕੇ ਨਹੀਂ ਆਵੇਗਾ। ਮੇਰੀ ਰਾਏ ਤਾਂ ਇਹ ਹੈ, ਬਾਕੀ ਸੋਢੀ ਕੌਲ ਜੀ ਕੋਲੋਂ ਪੁੱਛ ਲਓ। ਸੋਢੀ ਕੌਲ ਨੇ ਵੀ ਇਹੀ ਸਲਾਹ ਦਿੱਤੀ। ਅੰਤ ਇਹੋ ਫੈਸਲਾ ਹੋਇਆ ਕਿ ਖਿਦਰਾਣੇ ਦੀ ਢਾਬ ਵੱਲ ਕੂਚ ਕੀਤਾ ਜਾਵੇ। ਅਗਲੇ ਦਿਨ ਕੂਚ ਕੀਤਾ। ਕਪੂਰੇ ਦੇ ਮੋਹਤਬਰ ਖਾਨੇ ਨਾਮ ਦੇ ਇੱਕ ਬੈਰਾੜ ਨੂੰ ਸਤਿਗੁਰੂ ਜੀ ਦੇ ਨਾਲ ਤੋਰਿਆ ਤਾਂ ਕਿ ਉਹ ਰਾਹ ਦੱਸੀ ਜਾਵੇ ਤੇ ਲੋੜ ਪੈਣ ਤੇ ਸਹਾਇਤਾ ਕਰੇ। ਢਿਲਵਾਂ ਤੋਂ ਚੱਲ ਕੇ ਜੈਤੋ ਨਗਰ ਤੋਂ ਹੋ ਕੇ ਸੁਨੀਅਰ ਪਿੰਡ ਜਾ ਟਿਕੇ। ਉਥੋਂ ਦੇ ਸ਼ਾਮੇ ਡੋਗਰ ਨੇ ਸਤਿਗੁਰੂ ਜੀ ਤੇ ਸਿੰਘਾਂ ਨੂੰ ਦੁੱਧ ਪਿਲਾਇਆ, ਕਿਉਂਕਿ ਉਸ ਕੋਲ ਬਹੁਤ ਸਾਰੀਆਂ ਮੱਝਾਂ ਸਨ। ਇੱਥੇ ਕੁਝ ਧਾੜਵੀ ਵੀ ਸਤਿਗੁਰੂ ਜੀ ਦੇ ਸਿੱਖ ਬਣੇ।
ਉਹਨਾਂ ਨੇ ਬਚਨ ਦਿੱਤਾ ਕਿ ਉਹ ਅੱਗੇ ਨੂੰ ਤਾੜੇ ਨਹੀਂ ਮਾਰਿਆ ਕਰਨਗੇ। ਉਹਨਾਂ ਵਿੱਚੋਂ ਦੋ ਦਾ ਨਾਮ ਅਤਰਾ ਤੇ ਚਤਰਾ ਸੀ। ਸੁਨੀਅਰ ਤੋਂ ਚੱਲ ਕੇ ਰਾਮੇ ਆਣੇ ਨਗਰ ਵਿੱਚ ਪੁੱਜੇ। ਇਸ ਪਿੰਡ ਦੇ ਬਾਹਰ ਇੱਕ ਸੁੰਦਰ ਤਲਾਬ ਸੀ। ਉਸ ਤਲਾਬ ਤੇ ਡੇਰਾ ਲਾ ਦਿੱਤਾ। ਨਗਰ ਵਾਸੀਆਂ ਨੇ ਸਤਿਗੁਰੂ ਜੀ ਦੀ ਬਹੁਤ ਸੇਵਾ ਕੀਤੀ। ਉਹਨਾਂ ਦੀ ਸੇਵਾ ਤੇ ਸਾਹਿਬ ਬਹੁਤ ਪ੍ਰਸੰਨ ਹੋਏ। ਸਾਹਿਬ ਜੰਗਲ ਵਿੱਚ ਫਿਰਨ ਤੁਰਨ ਗਏ ਤਾਂ ਅੱਗੇ ਇੱਕ ਜੱਟ ਡੇਲੇ ਤੋੜ ਰਿਹਾ ਸੀ। ਉਸ ਨੂੰ ਦੇਖ ਕੇ ਸਾਹਿਬਾਂ ਨੇ ਪੁੱਛਿਆ, ਭਾਈ ਕੀ ਕਰਦਾ ਹੈ? ਉਸਨੇ ਅੱਗੋਂ ਉੱਤਰ ਦਿੱਤਾ, ਜੀ ਡੇਲੇ ਤੋੜ ਰਿਹਾ ਹਾਂ। ਸਤਿਗੁਰੂ ਜੀ, ਇਹ ਕੀ ਕੀਤੇ ਜਾਣਗੇ? ਜੱਟ, ਮਹਾਰਾਜ, ਇਸ ਦੇਸ਼ ਵਿੱਚ ਕੰਗਾਲੀ ਬਹੁਤ ਹੈ। ਇਹ ਡੇਲੇ ਤੋੜ ਕੇ ਰੱਖ ਛੱਡਾਂਗੇ ਤੇ ਇਹਨਾਂ ਨੂੰ ਕਈਆਂ ਢੰਗਾਂ ਨਾਲ ਰਤਾ ਸਵਾਦੀ ਬਣਾ ਖਾਵਾਂਗੇ। ਇਹ ਖੁਰਾਕ ਭੁੱਖਿਆਂ ਦੀ ਹੈ। ਸਤਿਗੁਰੂ ਜੀ, ਇੱਕ ਦਾਣਾ ਅਸਾਂ ਨੂੰ ਦਿਖਾਲ ਖਾਂ ਭਲਾ। ਜੱਟ ਨੇ ਦੋ ਤਿੰਨ ਦਾਣੇ ਡੇਲਿਆਂ ਦੇ ਸਤਿਗੁਰੂ ਜੀ ਨੂੰ ਦੇ ਦਿੱਤੇ। ਚੋਜੀ ਪ੍ਰੀਤਮ ਨੇ ਇੱਕ ਡੇਲਾ ਮੂੰਹ ਵਿੱਚ ਪਾਇਆ ਤਾਂ ਉਹਨਾਂ ਨੂੰ ਬਹੁਤ ਕੌੜਾ ਲੱਗਿਆ। ਸਾਹਿਬਾਂ ਨੇ ਜੱਟ ਨੂੰ ਕਿਹਾ, ਇਹ ਕੌੜੇ ਹਨ, ਇਹਨਾਂ ਨੂੰ ਸੁੱਟ ਦੇ। ਉਸਨੇ ਥੋੜ੍ਹਾ ਜਿਹਾ ਬਚਨ ਮੰਨਿਆ, ਬਹੁਤ ਥੋੜ੍ਹੇ ਡੇਲੇ ਸੁੱਟੇ। ਭੁੱਖੇ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਉਹ ਡੇਲੇ ਸੁੱਟ ਦੇਵੇ। ਸਤਿਗੁਰੂ ਜੀ ਨੇ ਤਿੰਨ ਵਾਰ ਬਚਨ ਕੀਤਾ। ਉਸਨੇ ਤਿੰਨੇ ਵਾਰ ਡੇਲੇ ਸੁੱਟੇ, ਪਰ ਸੇਰ ਵਿੱਚੋਂ ਪਾ ਰੱਖ ਲਏ। ਉਹਦੀ ਇਹ ਕੰਮਦਿਲੀ ਦੇਖ ਕੇ ਸਾਹਿਬਾਂ ਨੇ ਬਚਨ ਕੀਤਾ, ਜੇ ਸਾਰੇ ਡੇਲੇ ਸੁੱਟ ਦਿੰਦੇ ਤਾਂ ਮਾਲਵੇ ਦੀ ਸਾਰੀ ਕੰਗਾਲੀ ਦੂਰ ਹੋ ਜਾਣੀ ਸੀ। ਹੁਣ ਤਿੰਨ ਹਿੱਸੇ ਕੰਗਾਲੀ ਦੂਰ ਹੋਵੇਗੀ, ਇੱਕ ਹਿੱਸਾ ਰਹੇਗੀ। ਇਹ ਬਚਨ ਕਰਕੇ ਗੁਰੂ ਸਾਹਿਬ ਅੱਗੇ ਨਿਕਲ ਗਏ। ਉਹ ਜੱਟ ਉੱਥੇ ਖਲੋਤਾ ਹੋਇਆ ਹੀ ਪਛਤਾਉਂਦਾ ਰਿਹਾ। ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਵਾਹਿਗੁਰੂ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।